ਸੰਗਤ ਜੀ, ਅੱਜ ਫੇਰ ਅਸੀਂ ਇੱਕ ਵੀਰ ਵਾਸਤੇ ਰਾਜਿਆਂ ਮਹਾਰਾਜਿਆਂ ਵਾਲਾ ਨੁਸਖਾ, ਜਿਹਦੇ ਵਿੱਚ ਭਸਮਾਂ, ਪਿਸ਼ਟੀਆਂ ਤੇ 31 ਜੜੀਆਂ ਬੂਟੀਆਂ ਵਾਲਾ ਮਿਸ਼ਰਣ, ਸਾਲਮ ਮਿਸ਼ਰੀ, ਸਾਲਮ ਪੰਜਾ, ਕਲਕਲਾ ਰਾਨੀ, ਬਹੁਫਲੀ, ਸਤਾਵਰ ਮੂਸਲੀ, ਕੌਂਚ ਬੀਜ ਤੇ ਇਹ ਭਸਮ, ਚਾਂਦੀ ਭਸਮ, ਪ੍ਰਵਾਲ ਪਿਸ਼ਟੀ, ਮੂੰਗਾ ਸ਼ਾਖ, ਤ੍ਰਿਭੰਗ ਭਸਮ, ਅਬਰਕ ਭਸਮ, ਫੌਲਾਦ ਭਸਮ, ਸੁੱਚੇ ਮੋਤੀ ਤੇ ਬੇਅੰਤ ਤਾਕਤ ਵਾਲੇ ਭਸਮਾਂ ਵਾਲਾ ਨੁਸਖਾ ਅਸੀਂ ਇੱਕ ਵੀਰ ਨੂੰ ਭੇਜਣ ਲੱਗੇ ਹਾਂ। ਪਿਛਲੇ ਸਾਲ ਵੀ ਇਹਨੇ ਵੀਰ ਨੇ ਖਾਧਾ ਸੀ ਤੇ ਇਹਨੂੰ ਬਹੁਤ ਫਰਕ ਪਿਆ ਸੀ। ਬਿਲਕੁਲ ਇਹ ਡੈੱਡ ਹੋ ਚੁੱਕਾ ਸੀ। ਫਿਰ ਇਹਨੂੰ ਵੀਰ ਨੂੰ ਅਸੀਂ ਕਿਹਾ ਵੀ ਹਰ ਸਾਲ ਲਗਾਤਾਰ ਬਣਾ ਕੇ ਖਾਇਆ ਕਰ, ਤੇ ਫਿਰ ਦੁਬਾਰਾ ਇਹ ਨੁਸਖਾ ਇਹਨੇ ਵੀਰ ਨੇ ਮੰਗਾਇਆ ਵਾ। ਇਹ ਅਸੀਂ ਕੈਨੇਡਾ ਵਿਖੇ ਭੇਜਾਂਗੇ। ਇਹ ਸਾਰੀਆਂ ਅਸੀਂ ਭਸਮਾਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਰਗੜਾਈ ਕਰਾਂਗੇ। ਇਸ ਨੁਸਖੇ ਦੇ ਨਾਲ ਜਿਨ੍ਹਾਂ ਦਾ ਵੀਰਜ ਪਤਲਾ ਹੋ ਗਿਆ, ਪਾਣੀ ਵਰਗਾ, ਸ਼ੁਕਰਾਣੂ ਘਟ ਗਏ ਆ, ਜਾਂ ਫਿਰ ਸੰਤਾਨ ਸੁੱਖ ਦੀ ਪ੍ਰਾਪਤੀ ਨਹੀਂ ਹੋ ਰਹੀ, ਢਿੱਲਾਪਣ ਆ, ਸਮਾਂ ਘੱਟ ਲੱਗਦਾ ਵਾ, ਸਾਰੀਆਂ ਸਰੀਰ ਦੀਆਂ ਕਮਜ਼ੋਰੀਆਂ ਨੂੰ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਬਿਲਕੁਲ ਹੀ ਠੀਕ ਕਰ ਦਿੰਦਾ। ਬਹੁਤ ਹੀ ਇਹ ਤਾਕਤ ਵਾਲਾ ਨੁਸਖਾ ਵਾ। ਸੰਗਤ ਜੀ, ਅੱਜ ਅਸੀਂ ਆਪ ਜੀ ਨੂੰ ਨੁਸਖਾ ਦੱਸਾਂਗੇ ਜੀ ਅੱਖਾਂ ਦੇ ਲਈ ਚਿੱਟੇ ਮੋਤੀਏ ਦਾ ਦਾਰੂ ਘਰ ਵਿੱਚ ਤਿਆਰ ਕਿਵੇਂ ਕਰਨਾ। ਗੁਲਾਬ ਜਲ ਆਪ ਜੀ ਨੇ ਲੈਣਾ ਵਾ। ਗੁਲਾਬ ਜਲ ਆਪ ਹੱਥੀਂ ਤਿਆਰ ਕਰਕੇ ਅਰਕ ਕੱਢਣਾ ਵਾ। ਇਹਦੇ ਵਿੱਚ ਚਿੱਟੇ ਪਿਆਜ਼ ਦਾ ਰਸ ਆਪ ਜੀ ਨੇ ਪਾਉਣਾ ਵਾ। 100 ਗ੍ਰਾਮ ਗੁਲਾਬ ਜਲ ਦੇ ਵਿੱਚ 10 ਗ੍ਰਾਮ ਚਿੱਟੇ ਪਿਆਜ਼ ਦਾ ਰਸ ਅਤੇ ਕੌਲ ਡੋਡਿਆਂ ਦਾ ਅਰਕ, ਕੌਲ ਡੋਡਿਆਂ ਦਾ ਅਰਕ ਕੱਢ ਕੇ ਆਪ ਜੀ ਨੇ ਇਹਦੇ ਵਿੱਚ 10 ਗ੍ਰਾਮ ਪਾ ਦੇਣਾ ਅਤੇ ਬਾਅਦ ਵਿੱਚ ਆਪ ਜੀ ਨੇ ਸ਼ੁੱਧ ਸ਼ਹਿਦ ਲੈਣਾ ਵਾ, ਦੇਸੀ ਮੱਖੀਆਂ ਦਾ ਆਪ ਜੀ ਨੇ ਲੈਣਾ ਵਾ, 5 ਗ੍ਰਾਮ ਪਾ ਦੇਣਾ। ਇਹਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਵਾ। 40 ਦਿਨ ਨੂੰ ਕੱਚ ਦੀ ਬਰਤਨ ਵਿੱਚ ਰੱਖਣਾ ਵਾ। 40 ਦਿਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਛਾਣ ਲੈਣਾ ਵਾ। ਬਿਲਕੁਲ ਜਦੋਂ ਸ਼ਾਂਤ ਹੋ ਗਿਆ, ਇਹਨੂੰ ਹਿਲਾ ਲੈਣਾ ਵਾ। 3 ਮਹੀਨੇ ਇਸ ਦਾਰੂ ਦੀ ਵਰਤੋਂ ਨਾਲ ਚਿੱਟਾ ਮੋਤੀਆ ਬਿਲਕੁਲ ਠੀਕ ਹੋ ਜਾਂਦਾ। ਸੰਗਤਾਂ ਦੇ ਭਲੇ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ। ਸੰਗਤ ਜੀ, ਅੱਜ ਅਸੀਂ ਇੱਕ ਭੈਣ ਵਾਸਤੇ ਲਕੋਰੀਏ ਵਾਸਤੇ ਦਵਾਈ ਭੇਜਣ ਲੱਗੇ ਹਾਂ, ਜਿਹਨੂੰ ਬਹੁਤ ਹੀ ਜ਼ਿਆਦਾ ਪੁਰਾਣਾ ਲਕੋਰੀਆ, ਸਫੇਦ ਪਾਣੀ ਪੈਂਦਾ। ਸਫੇਦ ਪਾਣੀ ਪੈਣ ਦੇ ਕਾਰਨ ਕਰਕੇ ਯੂਟਰਸ ਦਾ ਆਕਾਰ ਬਿਲਕੁਲ ਛੋਟਾ ਹੋ ਚੁੱਕਾ ਸੀ, ਲੱਤਾਂ ਦਰਦ ਕਰਦੀਆਂ ਸੀ। ਆਹ ਅਸੀਂ ਸ਼ਾਮ ਨੂੰ ਜਿਹੜੀ ਦਵਾਈ ਖਾਣੀ ਹੁੰਦੀ ਆ ਪਾਣੀ ਦੇ ਨਾਲ, ਇਹ ਸੇਵਨ ਕਰਨੀ ਹੁੰਦੀ, ਇਹ ਭੇਜਣ ਲੱਗੇ ਆ। ਤੇ ਦੁਪਹਿਰੇ ਇੱਕ ਚਮਚ ਜਿਹੜੀ ਹੈਗੀ ਇਹਦਾ ਸੇਵਨ ਕਰਨਾ ਹੁੰਦਾ। ਸਵੇਰੇ ਖਾਲੀ ਪੇਟ ਇਸ ਦਵਾਈ ਦਾ ਸੇਵਨ ਕਰਨਾ ਹੁੰਦਾ ਵਾ ਤੇ ਦੁਪਹਿਰੇ ਇੱਕ ਗੋਲੀ ਜਿਹੜੀ ਇਹ।
ਬਹੁਤ ਹੀ ਵਧੀਆ ਇਹ ਦਵਾਈ ਆ। ਜਿਨ੍ਹਾਂ ਵੀ ਭੈਣਾਂ ਨੂੰ ਲਕੋਰੀਆ 10 ਸਾਲ ਪੁਰਾਣਾ, ਪੁਰਾਣੇ ਤੋਂ ਪੁਰਾਣਾ ਲਕੋਰੀਆ ਇਸ ਦਵਾਈ ਦੇ ਨਾਲ ਬਿਲਕੁਲ ਠੀਕ ਹੋ ਜਾਂਦਾ। ਇਹ ਵੀਡੀਓ ਉਹਨਾਂ ਭੈਣਾਂ ਨੂੰ ਜ਼ਰੂਰ ਭੇਜਿਓ ਜਿਨ੍ਹਾਂ ਦਾ ਲਕੋਰੀਏ ਕਾਰਨ ਕਰਕੇ ਚਿਹਰੇ ਤੇ ਝਿਰੜੀਆਂ ਪੈ ਗਈਆਂ ਵਾ, ਯੂਟਰਸ ਦਾ ਆਕਾਰ ਛੋਟਾ ਹੋ ਗਿਆ ਵਾ, ਲੱਤਾਂ ਦਰਦ ਕਰਦੀਆਂ ਰਹਿੰਦੀਆਂ ਵਾ ਤੇ ਛਾਈਆਂ ਪੈ ਚੁੱਕੀਆਂ। ਸੋ ਉਹਨਾਂ ਭੈਣਾਂ ਵਾਸਤੇ ਬਹੁਤ ਹੀ ਇਹ ਵਧੀਆ ਦਵਾਈ ਆ। ਸਿਰਫ 2 ਮਹੀਨੇ ਖਾਣ ਦੇ ਨਾਲ ਪੁਰਾਣੇ ਤੋਂ ਪੁਰਾਣਾ ਸਫੇਦ ਪਾਣੀ, ਲਕੋਰੀਆ ਬਿਲਕੁਲ ਠੀਕ ਹੋ ਜਾਂਦਾ। ਭੈਣਾਂ ਦੇ ਭਲੇ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਵੀ ਚਿੱਟੇ ਮੋਤੀਏ ਦਾ ਦਾਰੂ ਅਸੀਂ ਜਿਹੜਾ ਤਿਆਰ ਕਰਦੇ ਆਂ, ਉਹ ਕਿਵੇਂ ਦਾ ਹੁੰਦਾ। ਵੇਖੋ, ਅੱਜ 40 ਦਿਨ ਹੋ ਗਏ, ਹੌਲੀ ਹੌਲੀ ਇਹਨੇ ਆਪਣਾ ਰੰਗ ਬਦਲਣਾ ਸ਼ੁਰੂ ਕਰ ਦੇਣਾ ਵਾ। 40 ਦਿਨ ਬਾਅਦ ਇਹਨੂੰ ਹਿਲਾਉਣਾ ਵਾ ਅਸੀਂ। ਜਿਉਂ-ਜਿਉਂ ਅਸੀਂ ਹਿਲਾਈ ਗਏ, ਇਹਦਾ ਰੰਗ ਜਿਹੜਾ ਵਾ ਪੀਲਾ ਹੁੰਦਾ ਜਾਣਾ। ਇਹ ਸਾਡੇ ਦਾਰੂ ਦੀ ਪਹਿਚਾਣ ਆ। ਕੋਈ ਚਿੱਟਾ ਦਾਰੂ ਨਹੀਂ ਜੀ ਕੰਮ ਕਰਦਾ, ਕੋਈ ਲਾਲ ਦਾਰੂ ਨਹੀਂ ਕੰਮ ਕਰਦਾ, ਕੋਈ ਵੀ ਹਰਿਆ ਦਾਰੂ ਨਹੀਂ ਕੰਮ ਕਰਦਾ ਚਿੱਟੇ ਮੋਤੀਏ ਲਈ। ਸੋ ਵੀਡੀਓ ਭਲੇ ਵਾਸਤੇ ਸ਼ੇਅਰ ਜ਼ਰੂਰ ਕਰਿਓ। ਜਿਨ੍ਹਾਂ ਦੇ ਅੱਖਾਂ ਦੇ ਵਿੱਚ ਚਿੱਟਾ ਮੋਤੀਆ, ਡਾਕਟਰਾਂ ਨੇ ਆਪਰੇਸ਼ਨ ਕਰਨ ਦੇ ਲਈ ਕਹਿ ਤਾ ਵਾ, ਬਹੁਤ ਹੀ ਵਧੀਆ ਇਹ ਦਾਰੂ ਅੱਖਾਂ ਲਈ ਤਿਆਰ ਕੀਤਾ ਵਾ। ਅੱਜ 40 ਦਿਨ ਬਾਅਦ ਇਹਨੂੰ ਅਸੀਂ ਖੋਲ੍ਹ ਕੇ ਹੁਣ ਸ਼ੀਸ਼ਿਆਂ ਦੇ ਵਿੱਚ ਭਰਾਂਗੇ ਤੇ ਸੰਗਤਾਂ ਨੂੰ ਭੇਜਾਂਗੇ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਪਹਿਚਾਣ ਕੀ ਹੈ ਇਹਦੀ ਦਾਰੂ ਦੀ? ਇਹ ਥੋੜ੍ਹਾ ਥੋੜ੍ਹਾ ਪੀਲੇ ਰੰਗ ਦੀ ਭਾ ਮਾਰਦਾ ਵਾ ਤੇ ਅੱਖ ਦੇ ਵਿੱਚ ਥੋੜ੍ਹਾ ਥੋੜ੍ਹਾ ਠੰਡਾ ਲੱਗੂਗਾ ਤੇ ਥੋੜ੍ਹਾ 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 ਲੱਗੂਗਾ ਵੀ। ਸੋ ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਬਹੁਤ ਸਾਰੀਆਂ ਭੈਣਾਂ ਨੇ ਸਾਨੂੰ ਫੋਨ ਕੀਤੇ ਕਿ ਜਿਹੜੀ ਛਾਈਆਂ ਦੇ ਨਾਲ ਖਾਣ ਵਾਲੀ ਦਵਾਈ ਦਿੰਦੇ ਜੇ, ਉਹਦੇ ਨਾਲ ਸਾਨੂੰ ਕਰੀਮ ਵੀ ਆਯੁਰਵੈਦਿਕ ਬਣਾ ਕੇ ਦਿਆ ਕਰੋ। ਕਰੀਮ ਬਿਲਕੁਲ ਛਾਈਆਂ ਦੀ ਤਿਆਰ ਹੋ ਗਈ ਆ। ਇਹ ਦੇਖੋ, ਇਹਨੂੰ ਰਾਤ ਨੂੰ ਸੌਣ ਲੱਗਿਆਂ ਵਰਤਣਾ ਹੁੰਦਾ ਵਾ। ਥੋੜ੍ਹੀ ਜਿਹੀ ਲਾਉਣੀ ਹੁੰਦੀ ਆ ਤੇ ਹੌਲੀ ਜਿਹੀ ਮੁੜ ਕੇ ਲਾ ਕੇ ਇਹਨੂੰ ਰਾਤ ਨੂੰ ਸੌਂ ਜਾਣਾ। ਸਵੇਰੇ ਕਿਸੇ ਆਯੁਰਵੈਦਿਕ ਸਾਬਣ ਦੇ ਨਾਲ ਚਿਹਰੇ ਨੂੰ ਧੋਣਾ ਵਾ ਤੇ ਜਿਹੜੀ ਅਸੀਂ ਦਵਾਈ ਖਾਣ ਲਈ ਦਿੰਦੇ ਆ, ਉਹ ਵਰਤੋਂ ਕਰਨੀ ਆ, ਜਿੱਦਾਂ ਜਿੱਦਾਂ ਅਸੀਂ ਦੱਸਾਂਗੇ। ਜਿਨ੍ਹਾਂ ਭੈਣਾਂ ਦੇ ਚਿਹਰੇ ਦੇ ਉੱਤੇ ਬਹੁਤ ਪੁਰਾਣੀਆਂ ਛਾਈਆਂ ਵਾ, ਬਿਲਕੁਲ ਹੀ ਚਿਹਰਾ ਸਾਫ਼ ਹੋ ਜਾਂਦਾ ਇਸ ਕਰੀਮ ਦੇ ਨਾਲ। ਇਹ ਵੀਡੀਓ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਦੇ ਚਿਹਰੇ ਦੇ ਉੱਤੇ ਕਾਲੀਆਂ ਛਾਈਆਂ ਵਾ। ਸੋ ਸੰਗਤ ਜੀ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਸੰਗਤ ਜੀ, ਅੱਜ ਫੇਰ ਅਸੀਂ ਅੱਖਾਂ ਦੇ ਲਈ ਚਿੱਟੇ ਮੋਤੀਏ ਦੇ ਦਾਰੂ ਵਾਸਤੇ ਦਵਾਈ ਤਿਆਰ ਕਰਨ ਲੱਗੇ ਆਂ। ਅਸੀਂ ਹਰ 2 ਮਹੀਨੇ ਬਾਅਦ ਇਹ ਦਵਾਈ ਤਿਆਰ ਕਰਦੇ ਆਂ। ਇਹਦੇ ਵਿੱਚ ਪਹਿਲਾਂ ਅਸੀਂ ਗੁਲਾਬ ਦੇ ਫੁੱਲ ਦਾ ਅਰਕ ਕੱਢੀਦਾ। ਉਸ ਤੋਂ ਉਪਰੰਤ ਇਹਦੇ ਵਿੱਚ ਅਸੀਂ ਜਿਹੜੀਆਂ ਜੜੀਆਂ ਬੂਟੀਆਂ ਜਾਂ ਜਿਹੜੀ ਦਵਾਈ ਪਾਉਂਦੇ ਆ, ਉਸ ਤੋਂ ਬਾਅਦ ਅਸੀਂ ਪਾਉਂਦੇ ਆ ਤੇ ਸ਼ੀਸ਼ਿਆਂ ਦੇ ਵਿੱਚ ਪਾ ਕੇ ਰੱਖ ਲੈਂਦੇ ਆ। ਇਹਨੂੰ ਚੰਗੀ ਤਰ੍ਹਾਂ ਗੁਲਾਬ ਦੇ ਫੁੱਲਾਂ ਨੂੰ ਗਰਮ ਕਰਕੇ ਸੁਕਾਵਾਂਗੇ।
ਬਹੁਤ ਹੀ ਵਧੀਆ ਦਵਾਈ ਆ, ਹਜ਼ਾਰਾਂ ਹੀ ਮਰੀਜ਼ ਸਾਡੇ ਕੋਲ ਲੈ ਕੇ ਜਾਂਦੇ ਆ। 3 ਤੋਂ 4 ਮਹੀਨੇ ਦਵਾਈ ਪਾਉਣੀ ਹੁੰਦੀ ਆ ਤੇ ਅੱਖ ਬਿਲਕੁਲ ਸਾਫ਼ ਹੋ ਜਾਂਦੀ, ਜਿਹਨੂੰ ਧੁੰਦਲਾ ਦੀਂਹਦਾ ਉਹ ਵੀ ਬਿਲਕੁਲ ਠੀਕ ਹੋ ਜਾਂਦਾ। ਹੁਣ ਇਹਦੇ ਉੱਤੇ ਜਲਾ ਕੇ ਅਸੀਂ ਪਤੀਲੇ ਨੂੰ ਉੱਤੇ ਰੱਖਾਂਗੇ। ਫਿਰ ਇਹਦੇ ਵਿੱਚ ਪਾਣੀ ਅਸੀਂ ਹੋਰ ਪਾਵਾਂਗੇ। ਜੀ ਅੱਜ ਫੇਰ ਅਸੀਂ ਮਰਦਾਨਾ ਤਾਕਤ ਦਾ ਰਾਜਿਆਂ ਮਹਾਰਾਜਿਆਂ ਵਾਲਾ ਨੁਸਖਾ ਤਿਆਰ ਕਰਕੇ ਤਿੰਨ ਵੀਰਾਂ ਵਾਸਤੇ ਭੇਜਾਂਗੇ। ਕੱਲੀ ਕੱਲੀ ਚੀਜ਼ ਵੇਖ ਲਓ। ਪਹਿਲਾਂ ਅਸੀਂ ਆਹ ਦੋ ਨੁਸਖੇ ਦੇ ਵਿੱਚ ਰਲਾ ਚੁੱਕੇ ਆਂ, ਇੱਕ ਨੁਸਖਾ ਹੋਰ ਅਸੀਂ ਨਾਲ ਤਿਆਰ ਕਰਨ ਲੱਗੇ ਆਂ। ਇਹ ਨੁਸਖੇ ਦਾ ਕੀ ਫਾਇਦਾ ਹੁੰਦਾ ਵਾ? ਜਿਨ੍ਹਾਂ ਬੱਚਿਆਂ ਦੇ ਸ਼ੁਕਰਾਣੂ ਘੱਟ ਵਾ ਜਾਂ ਸਰੀਰ ਦੇ ਵਿੱਚ ਕਮਜ਼ੋਰੀ ਆ, ਬਚਪਨ ਦੀਆਂ ਗਲਤੀਆਂ ਕਾਰਨ ਕਰਕੇ ਆਈ ਹੋਈ ਕਮਜ਼ੋਰੀ ਨੂੰ ਬਿਲਕੁਲ ਜਾਂ ਸਮਾਂ ਘੱਟ ਲੱਗਦਾ, ਉਹਨਾਂ ਵਾਸਤੇ ਬਹੁਤ ਹੀ ਇਹ ਜ਼ਬਰਦਸਤ ਨੁਸਖਾ ਵਾ। ਇਹ ਸਾਰੀਆਂ ਭਸਮਾਂ ਅਸੀਂ ਲੋਹਾ ਭਸਮ, ਅਬਰਕ ਭਸਮ, ਸੁੱਚੇ ਮੋਤੀ, ਪ੍ਰਵਾਲ ਪਿਸ਼ਟੀ, ਪਿਸ਼ਟੀ ਜ਼ਹਿਰ ਮੋਹਰਾ, ਤਰਬੰਗ ਜਿਹਨੂੰ ਤਰਬੰਗ ਭਸਮ, ਕਲੀ ਦਾ ਕੁਸ਼ਤਾ ਜਿਹਨੂੰ ਬੰਗ ਭਸਮ ਕਹਿੰਦੇ ਆ, ਚਾਂਦੀ ਦੀ ਭਸਮ, ਇਹ ਸਾਰੀਆਂ ਅਸੀਂ ਹੁਣ ਇਹਦੇ ਵਿੱਚ ਖਰਲ ਦੇ ਵਿੱਚ ਪਾ ਕੇ ਪੂਰੀ ਅਸੀਂ ਖੁਰਾਕ ਪਾਉਂਦੇ ਆ। ਕੋਈ ਵੀ ਨੁਸਖੇ ਦੇ ਵਿੱਚ ਘੱਟ ਚੀਜ਼, ਕੋਈ ਵੀ ਭਸਮ ਜਾਂ ਪਿਸ਼ਟੀ ਕੋਈ ਵੀ ਘੱਟ ਮਾਤਰਾ ਵਿੱਚ ਨਹੀਂ ਪਾਉਂਦੇ, ਤਾਂ ਕਰਕੇ ਇਹ ਜ਼ਿਆਦਾ ਸਾਨੂੰ ਰਿਜ਼ਲਟ ਮਿਲਦਾ ਵਾ। ਇਹ ਵੀਡੀਓ ਉਹਨਾਂ ਬੱਚਿਆਂ ਲਈ ਜ਼ਰੂਰ ਭੇਜਿਓ ਜਿਨ੍ਹਾਂ ਨੇ ਇਸ ਸਮੇਂ ਸ਼ਾਦੀ ਕਰਾਉਣੀ ਆ ਜਾਂ ਫਿਰ ਸਰੀਰ ਦੇ ਵਿੱਚ ਕਮਜ਼ੋਰੀ ਆ। ਇਹ ਨੁਸਖੇ ਦਾ ਕੀ ਕੰਮ ਆ ਕਿ ਸਰੀਰ ਨੂੰ ਹਮੇਸ਼ਾ ਲਈ ਜਵਾਨ ਰੱਖਦਾ। ਜੇਕਰ ਇਹ ਨੁਸਖਾ ਹਰ ਸਾਲ 3 ਮਹੀਨੇ ਜਾਂ 2.5 ਮਹੀਨੇ ਖਾਧਾ ਜਾਵੇ ਤਾਂ ਬਹੁਤ ਹੀ ਇਹ ਫਾਇਦਾ ਕਰਦਾ ਸਰੀਰ ਦੇ ਉੱਤੇ, ਚਿਹਰੇ ਦੇ ਉੱਤੇ ਨਿਖਾਰ ਲਿਆਉਂਦਾ ਵਾ, ਛਾਈਆਂ ਨੂੰ ਗਾਇਬ ਕਰ ਦਿੰਦਾ ਵਾ ਤੇ ਮਸਲ ਆਪਣੇ ਜਿਹੜੇ ਸਟਰੋਂਗ ਕਰ ਦਿੰਦਾ। ਸੋ ਇਸ ਨੂੰ ਅਸੀਂ ਚੰਗੀ ਤਰ੍ਹਾਂ ਰਗੜਾਈ ਕਰਾਂਗੇ। 2 ਤੋਂ 2.5 ਘੰਟੇ ਰਗੜਾਈ ਕਰਨ ਤੋਂ ਉਪਰੰਤ ਇਹਦੇ ਵਿੱਚ ਅਸੀਂ ਜਿਹੜੀਆਂ 31 ਜੜੀਆਂ ਬੂਟੀਆਂ ਵਾਲਾ ਮਿਸ਼ਰਣ ਆ, ਇਹ ਅਸੀਂ ਜਿਹੜਾ ਤਿਆਰ ਕੀਤਾ ਵਾ, ਇਹ ਅਸੀਂ ਇਹਦੇ ਵਿੱਚ ਮਿਕਸ ਕਰਕੇ ਭੇਜਾਂਗੇ। ਨਾਲ ਅਸੀਂ ਇਹਦੇ ਜਿਹੜੀਆਂ ਮਹਾਸ਼ਕਤੀ ਚੰਦਰ ਯੋਗ ਗੋਲੀਆਂ, ਜਿਹੜੀਆਂ 75 ਗੋਲੀਆਂ ਅਸੀਂ ਇਹ ਨਾਲ ਭੇਜਦੇ ਹਾਂ। ਉਸ ਤੋਂ ਉਪਰੰਤ ਜਿਹੜੀ ਖਾਲੀ ਪੇਟ ਵਾਲੀ ਜਿਹੜੀ ਦਵਾਈ ਨਾਲ ਅਸੀਂ ਇਹ ਪੇਟ ਵਾਸਤੇ, ਲਿਵਰ ਵਾਸਤੇ ਹੁੰਦੀ ਆ, ਪਚਾਉਣ ਵਾਸਤੇ ਵੀ ਨੁਸਖਾ ਆਸਾਨੀ ਨਾਲ ਪਚ ਸਕੇ, ਇਹ ਅਸੀਂ ਭੇਜਦੇ ਹਾਂ। ਅਤੇ ਨਾਲ ਅਸੀਂ ਸ਼ਹਿਨਸ਼ਾਹੀ ਤਿਲਾ ਮਾਲਿਸ਼ ਕਰਨ ਵਾਸਤੇ ਜਿਹੜਾ ਹੁੰਦਾ ਉਹ ਭੇਜਦੇ ਹਾਂ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚੰਗੇ ਨੁਸਖੇ ਬਣਾਉਣ ਦੇ ਲਈ ਸਾਨੂੰ ਸੰਪਰਕ ਕਰੋ। ਹਰ ਐਤਵਾਰ ਤਰਨਤਾਰਨ ਵਿਖੇ ਦਵਾਈ ਦਿੱਤੀ ਜਾਂਦੀ ਆ। ਨਿਰਮਲ ਦੇਸੀ ਦਵਾਖਾਨਾ, ਤਰਨਤਾਰਨ ਸਾਹਿਬ, ਗੋਇੰਦਵਾਲ ਬਾਈਪਾਸ, ਨੇੜੇ ਪੰਜਾਬ ਪੈਲਸ ਦੇ ਬਿਲਕੁਲ ਸਾਹਮਣੇ 10 ਵਜੇ ਤੋਂ ਲੈ ਕੇ 4 ਵਜੇ ਤੱਕ ਨੁਸਖੇ ਤਿਆਰ ਕਰਕੇ ਅਸੀਂ ਮਰੀਜ਼ਾਂ ਨੂੰ ਦਿੰਦੇ ਆ। ਧੰਨਵਾਦ। ਸ਼ਾਹੀ ਤਿਲਾ ਰਾਜਾ ਮਹਾਰਾਜਿਆਂ ਵਾਲਾ ਇਹਨੂੰ ਕਿਉਂ ਕਹਿੰਦੇ ਵੀ ਇਹਦੇ ਵਿੱਚ ਬਹੁਤ ਹੀ ਬੇਅੰਤ ਕੇਸਰ, ਜੁੰਦ, ਕੇਕੜਾ ਜੰਗਲੀ, ਉਹਨਾਂ ਦੇ ਜਿਹੜਾ ਤਿਆਰ ਕੀਤਾ ਜਾਂਦਾ ਵਾ। ਇਹ ਅਸੀਂ ਨੁਸਖਿਆਂ ਦੇ ਨਾਲ ਭੇਜਦੇ ਆ, ਜਿਹੜੇ ਰਾਜਾ ਮਹਾਰਾਜਿਆਂ ਵਾਲਾ ਨੁਸਖਾ ਭੇਜਦੇ ਆ। ਇਹ ਨਸਾਂ ਦੀ ਕਮਜ਼ੋਰੀ ਦੀ ਮਾਲਿਸ਼ ਕਰਨ ਵਾਸਤੇ ਹੁੰਦੇ ਆ, ਜਿਨ੍ਹਾਂ ਨੇ ਨਸਾਂ ਬਿਲਕੁਲ ਆਪਣੀਆਂ ਖਰਾਬ ਕਰ ਚੁੱਕੇ ਆ, ਇਹ ਉਹਨਾਂ ਵਾਸਤੇ ਹੁੰਦਾ। ਬਹੁਤ ਹੀ ਜ਼ਿਆਦਾ ਇਹ ਗਰਮ ਤੇ ਸ਼ਕਤੀਸ਼ਾਲੀ ਤੇਲ ਹੁੰਦਾ ਵਾ। ਇਹਦੀ 10 ਬੂੰਦਾਂ ਪਾ ਕੇ ਤਕਰੀਬਨ 10 ਤੋਂ 15 ਮਿੰਟ ਹੀ ਮਾਲਿਸ਼ ਕਰਨੀ ਹੁੰਦੀ ਆ। ਤੇ ਇਹ ਅਸੀਂ ਰਾਜਾ ਮਹਾਰਾਜਿਆਂ ਵਾਲੇ ਨੁਸਖੇ ਦੇ ਨਾਲ ਹੁਣ ਗੋਲਡਨ ਸ਼ਾਹੀ ਕੈਪਸੂਲ ਵੀ ਵਿੱਚ ਪਾ ਤੇ ਆ ਤੇ ਇਹ ਵੀ ਅਸੀਂ ਨਾਲ ਭੇਜਾਂਗੇ। ਸੰਗਤ ਜੀ, ਚਿੱਟੇ ਮੋਤੀਏ ਵਾਸਤੇ ਅਸੀਂ ਦਵਾਈ ਤਿਆਰ ਕਰ ਚੁੱਕੇ ਹਾਂ। ਪਹਿਲਾਂ ਖਤਮ ਹੋ ਚੁੱਕੀ ਸੀ, ਫਿਰ ਅਸੀਂ 200 ਮਰੀਜ਼ ਵਾਸਤੇ ਦਵਾਈ ਤਿਆਰ ਕਰ ਲਈ ਆ, ਜਿਨ੍ਹਾਂ ਦੇ ਚਿੱਟਾ ਮੋਤੀਆ ਵਾ। ਤਰਨਤਾਰਨ ਸਾਹਿਬ ਆ ਕੇ ਗੋਇੰਦਵਾਲ ਬਾਈਪਾਸ, ਗੋਇੰਦਵਾਲ ਰੋਡ ਤੇ ਪੰਜਾਬ ਪੈਲਸ ਦੇ ਸਾਹਮਣੇ ਇਹ ਦਵਾਈ ਅਸੀਂ ਦਿੰਦੇ ਹਾਂ, 10 ਵਜੇ ਤੋਂ ਲੈ ਕੇ 4 ਵਜੇ ਤੱਕ। ਇਹ ਚਿੱਟੇ ਮੋਤੀਏ ਨੂੰ ਬਿਲਕੁਲ ਦਵਾਈ ਠੀਕ ਕਰ ਦਿੰਦੀ ਆ। ਤਿੰਨ ਟਾਈਮ ਇਹਦੀ ਵਰਤੋਂ ਕਰਨੀ ਹੁੰਦੀ ਆ, ਸਵੇਰੇ, ਦੁਪਹਿਰੇ ਤੇ ਸ਼ਾਮੀਂ। ਬਹੁਤ ਵਧੀਆ ਇਹ ਦਵਾਈ ਆ। ਜਿਨ੍ਹਾਂ ਜਿਨ੍ਹਾਂ ਨੇ ਇਹਦੀ ਵਰਤੋਂ ਕੀਤੀ ਆ, ਅੱਖਾਂ ਦੀ ਰੋਸ਼ਨੀ ਬਿਲਕੁਲ ਠੀਕ ਹੋ ਜਾਂਦੀ ਆ। ਇਹ ਜ਼ਿਆਦਾ ਇਹਦਾ ਕੋਈ ਨੁਕਸਾਨ ਨਹੀਂ ਪਾਉਣ ਨਾਲ, ਸਿਰਫ 15 ਸਾਲ ਦੇ ਬੱਚੇ ਦੇ ਜਿਹੜੇ ਉਹਦੇ ਨਹੀਂ ਪਾਉਣੀ ਘੱਟ ਉਮਰ ਤੋਂ, ਅਤੇ ਜਿਹੜੀ ਅੱਖ ਦਾ ਆਪਰੇਸ਼ਨ ਹੋਇਆ ਹੋਵੇ ਉਹਦੀ ਇਹ ਵਰਤੋਂ ਨਹੀਂ ਕਰਨੀ ਹੁੰਦੀ। ਬਹੁਤ ਵਧੀਆ ਦਵਾਈ ਆ, ਬਹੁਤ ਮਰੀਜ਼ ਸਾਡੇ ਕੋਲ ਲੈ ਕੇ ਜਾਂਦੇ ਆ। ਸੋ ਅਸੀਂ ਫੇਰ 200 ਮਰੀਜ਼ ਵਾਸਤੇ ਇਹ ਦਵਾਈ ਤਿਆਰ ਕਰ ਚੁੱਕੇ ਆ। ਤਿੰਨਾਂ ਨੁਸਖਿਆਂ ਦੀ ਬਿਲਕੁਲ ਵੰਡ ਕਰ ਚੁੱਕੇ ਆ ਤੇ ਇਹ ਅਸੀਂ ਹੁਣ ਨੁਸਖੇ ਤਿੰਨ ਵੀਰਾਂ ਦੇ ਵੱਖਰੇ ਵੱਖਰੇ ਇਹਨਾਂ ਨੂੰ ਪੈਕ ਕਰ ਦੇਣਾ ਵਾ। ਨਾਲ ਅਸੀਂ ਗੋਲਡਨ ਸ਼ਾਹੀ ਕੈਪਸੂਲ ਦੇਵਾਂਗੇ, ਨਾਲ ਖਾਲੀ ਪੇਟ ਵਾਲੀ ਦਵਾਈ ਤੇ ਨਾਲ ਅਸੀਂ ਜਿਹੜਾ ਸ਼ਹਿਨਸ਼ਾਹੀ ਤਿਲਾ। ਇਹ ਨੁਸਖਾ ਬਹੁਤ ਹੀ ਵਧੀਆ ਨੁਸਖਾ ਵਾ, ਰਾਤ ਨੂੰ ਦੁੱਧ ਦੇ ਨਾਲ ਸੇਵਨ ਕਰਨਾ ਹੁੰਦਾ ਵਾ। ਤਕਰੀਬਨ ਇੰਨੀ ਇਹਦੀ ਡੋਜ਼ ਹੁੰਦੀ ਆ, ਸਿਰਫ ਇੰਨੀ ਇਹਦੀ ਡੋਜ਼ ਹਰ ਰੋਜ਼ ਰਾਤ ਨੂੰ ਦੁੱਧ ਦੇ ਨਾਲ ਚਮਚੇ ਦਾ ਚੌਥਾ ਹਿੱਸਾ ਖਾਣੀ ਆ। 75 ਦਿਨ ਦੀ ਇਹ ਦਵਾਈ ਆ, 75 ਦਿਨ ਦੀ ਆ, 75 ਦਿਨ ਦੀ ਆ। ਤਿੰਨ ਵੀਰਾਂ ਵਾਸਤੇ ਅਸੀਂ ਤਿਆਰ ਕਰਕੇ ਭੇਜਾਂਗੇ। ਰਾਜਿਆਂ ਮਹਾਰਾਜਿਆਂ ਵਾਲਾ ਨੁਸਖਾ ਤਿਆਰ ਹੋ ਚੁੱਕਾ ਜੀ। ਸੰਗਤ ਜੀ, ਅੱਜ ਫੇਰ ਇੱਕ ਬੱਚੇ ਵਾਸਤੇ ਜਿਹੜਾ 10-12 ਸਾਲ ਉਹਦੀ ਉਮਰ ਹੋ ਗਈ ਆ, ਪਰ ਤੋਤਲਾ ਬੋਲਦਾ, ਚੰਗੀ ਤਰ੍ਹਾਂ ਨਹੀਂ ਬੋਲ ਸਕਦਾ, ਉਹਦੇ ਵਾਸਤੇ ਅਸੀਂ ਜਿਹੜਾ ਬੁੱਧੀ ਵਰਧਕ ਅਤੇ ਤਾਕਤ ਵਾਲਾ ਜਿਹੜਾ ਮਜੂਨ ਤਿਆਰ ਕਰਦੇ ਆ, ਉਹ ਅਸੀਂ ਤਿਆਰ ਕਰਕੇ ਭੇਜਾਂਗੇ।
ਬਹੁਤ ਹੀ ਇਹ ਤਾਕਤ ਵਾਲਾ ਤੇ ਜਿਹੜੇ ਬੱਚੇ ਤੋਤਲਾ ਬੋਲਦੇ ਆ, ਉਹਨਾਂ ਤੱਕ ਵੀਡੀਓ ਜ਼ਰੂਰ ਭੇਜਿਓ। ਨਾਲ ਅਸੀਂ ਇਹ ਜਿਹੜੀਆਂ ਗੋਲੀਆਂ ਦਵਾਂਗੇ, ਇਹ ਰੋਟੀ ਖਾਣ ਤੋਂ ਬਾਅਦ ਆ ਸਵੇਰੇ ਇੱਕ ਗੋਲੀ ਪਾਣੀ ਦੇ ਨਾਲ ਸੇਵਨ ਕਰਨੀ ਹੁੰਦੀ ਆ। ਤੇ ਇਹ ਜਿਹੜਾ ਅਸੀਂ ਮਜੂਨ ਤਿਆਰ ਕਰਦੇ ਆ, ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ ਵਾ, ਬਹੁਤ ਹੀ ਚੰਗੀ ਤਰ੍ਹਾਂ ਇਹਨੂੰ ਪੇਸਟ ਬਣਾ ਲੈਣਾ ਤੇ ਖਾਣ 'ਚ ਵੀ ਬੱਚਿਆਂ ਲਈ ਬਹੁਤ ਸਵਾਦ ਹੁੰਦਾ ਵਾ, ਕੋਈ ਇਹਦਾ ਨੁਕਸਾਨ ਨਹੀਂ ਆ। ਜਿਨ੍ਹਾਂ ਬੱਚਿਆਂ ਦੀ ਯਾਦਦਾਸ਼ਤ ਬਹੁਤ ਘੱਟ ਵਾ ਜਾਂ ਤੋਤਲਾ ਬੋਲਦੇ ਆ, ਦਿਮਾਗੀ ਵਿਕਾਸ ਨਹੀਂ ਹੋਇਆ, ਉਹਨਾਂ ਦੇ ਲਈ ਇਹ ਵੀਡੀਓ ਜ਼ਰੂਰ ਭੇਜਿਓ। ਬਹੁਤ ਹੀ ਵਧੀਆ ਦਵਾਈ ਆ, ਬਹੁਤ ਬੱਚੇ ਠੀਕ ਹੋ ਚੁੱਕੇ ਇਸ ਦਵਾਈ ਦੇ ਨਾਲ। 3 ਤੋਂ 4 ਮਹੀਨੇ ਦਵਾਈ ਦਾ ਸੇਵਨ ਕਰਨਾ ਹੁੰਦਾ ਵਾ ਤੇ ਜਿਹੜਾ ਤੋਤਲਾ ਬੱਚਾ ਬੋਲਦਾ, ਬਿਲਕੁਲ ਬੋਲਣ ਲੱਗ ਪੈਂਦਾ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਬੱਚਿਆਂ ਦੇ ਭਲੇ ਲਈ।